ਸਬਜੀ ਵਾਲੇ ਕੋਲੋ ਮਹਿੰਗੇ ਭਾਅ ਦਾ ਮੋਬਾਈਲ ਤੇ 10,000 ਨਗਦ ਖੋਹ ਕੇ ਲੁਟੇਰੇ ਹੋਏ ਫਰਾਰ। ਬੀਤੀ ਸ਼ਾਮ ਇੱਕ ਸਬਜੀ ਵੇਚਣ ਵਾਲੇ ਤੋਂ ਤਿੰਨ ਲੁਟੇਰਿਆਂ ਨੇ ਹਜ਼ਾਰਾਂ ਦੀ ਨਗਦੀ ਤੇ ਮਹਿੰਗਾ ਮੋਬਾਈਲ ਖੋਹਣ ਦਾ ਸਮਾਚਾਰ ਮਿਲਿਆ। ਜਾਣਕਾਰੀ ਦਿੰਦਿਆਂ ਪੀੜਤ ਸ਼ਿਵ ਨਰੈਣ ਵਾਸੀ ਦਿਆਲਪੁਰ ਥਾਣਾ ਫਿਲੌਰ ਨੇ ਦੱਸਿਆ ਕਿ ਮੈਂ ਆਪਣੇ ਮੋਟਰਸਾਈਕਲ ਤੇ ਸਬਜੀ ਵੇਚ ਕੇ ਅੱਪਰਾ ਤੋਂ ਸੁਲਤਾਨਪੁਰ ਤੋਂ ਹੁੰਦਾ ਹੋਇਆ ਆਪਣੇ ਪਿੰਡ ਦਿਆਲਪੁਰ ਨੂੰ ਜਾ ਰਿਹਾ ਸੀ। ਤੇ ਜਦੋਂ ਮੈਂ ਸੁਲਤਾਨਪੁਰ ਕੋਲ ਪੁੱਜਾ ਤਾਂ ਪਿੱਛੇਓ ਇੱਕ ਮੋਟਰਸਾਈਕਲ ਤੇ ਤਿੰਨ ਨੌਜਵਾਨ ਆਏ, ਉਹਨਾਂ ਨੇ ਮੂੰਹ ਕੱਪੜੇ ਨਾਲ ਲਪੇਟੇ ਸਨ ਤੇ ਮੈਨੂੰ ਦਾਤਰ ਦਿਖਾ ਕੇ ਕਹਿੰਦੇ, ਦੇ ਦੇ ਜੋ ਤੇਰੇ ਕੋਲ ਹੈ। ਤਾਂ ਮੈਂ ਨਾ ਕੀਤੀ ਕਰ ਦਿੱਤੀ ਤਾਂ ਉਹਨਾਂ ਦਾਤਰ ਹਵਾ 'ਚ ਲਹਿਰਾਇਆ ਤੇ ਮੇਰੀ ਜੇਬ ਵਿੱਚੋਂ 10,000 ਰੁਪਏ ਨਗਦ ਤੇ ਮਹਿੰਗੇ ਭਾਅ ਦਾ ਮੋਬਾਈਲ ਖੋਹ ਕੇ ਫਰਾਰ ਹੋ ਗਏ। ਤੇ ਮੈਂ ਗਰੀਬ ਬੰਦਾ ਸਬਜੀ ਵੇਚ ਕੇ ਘਰ ਦਾ ਗੁਜ਼ਾਰਾ ਕਰ ਰਿਹਾ ਹਾਂ। ਇਸ ਦੀ ਰਿਪੋਰਟ ਅੱਪਰਾ ਪੁਲਿਸ ਚੌਕੀ ਵਿੱਚ ਦਰਜ ਕਰਵਾ ਦਿੱਤੀ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਲਾਕੇ ਦੀਆਂ ਲਿੰਕ ਸੜਕਾਂ ਤੇ ਪੁਲਿਸ ਦੀ ਗਸ਼ਤ ਵਧਾਈ ਜਾਵੇ ਤਾਂ ਜੋ ਹਰ ਰੋਜ਼ ਹੋ ਰਹੀਆਂ ਲੁੱਟ ਖੋਹ ਦੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ ਤੇ ਜੋ ਲੁੱਟ ਖੋਹ ਕਰਦੇ ਹਨ ਉਹਨਾਂ ਨੂੰ ਫੜ ਕੇ ਉਹਨਾਂ ਉੱਪਰ ਸਖਤ ਕਾਰਵਾਈ ਕੀਤੀ ਜਾਵੇ। ਪੱਤਰਕਾਰ ਜਗਜੀਤ ਸਿੰਘ ਭੱਟੀ ਦੀ ਵਿਸ਼ੇਸ਼ ਰਿਪੋਰਟ।
ਬਾਬਾ ਜੀ, ਕੀ ਹਾਲ ਆ?
ਠੀਕ ਹੈ ਜੀ, ਠੀਕ ਹੈ।
ਅੱਛਾ ਬਾਬਾ ਜੀ, ਕੀ ਹੋਇਆ ਜਿਹੜਾ ਤੁਹਾਡੇ ਨਾਲ ਇੱਕ ਲੁੱਟ ਖੋਹ ਹੋਈ ਆ ਤੇ ਕਿੱਦਾਂ ਕਿੱਦਾਂ ਹੋਈ ਆ ਤੇ ਆਪਣਾ ਨਾਂ ਕੀ ਆ?
ਨਾਂ ਮੇਰਾ ਜੀ ਸ਼ਿਵ ਨਰੈਣ ਨਾਮ ਆ ਤੇ ਸਾਡਾ ਪਿੰਡ ਦਿਆਲਪੁਰ ਆ।
ਆਪਣਾ ਪਿੰਡ ਕਿਹੜਾ ਆ? ਠੀਕ ਹੈ ਜੀ।
ਤੇ ਅਸੀਂ ਫੇਰੇ ਦਾ ਕੰਮ ਕਰਦੇ ਆ, ਸਬਜ਼ੀ ਵੇਚਣ ਦਾ।
ਸਬਜ਼ੀ ਵੇਚਣ ਦਾ, ਠੀਕ ਹੈ ਜੀ।
ਹਾਂਜੀ, ਟਾਈਮ ਪਾਸ ਕਰੀਦਾ ਮਾਲਕ ਦੇ ਆਸਰੇ ਨਾਲ।
ਠੀਕ ਹੈ ਜੀ।
ਤੇ ਅਸੀਂ ਦਿਆਲਪੁਰ ਤੋਂ ਅੱਪਰੇ ਤੋਂ ਮੰਡੀ, ਮੰਡੀ ਤੋਂ ਅੱਪਰਾ, ਫਿਰ ਅਸੀਂ ਪਿੰਡ ਨੂੰ ਆ ਰਹੇ ਸੀਗੇ।
ਠੀਕ ਹੈ ਜੀ।
ਤੇ 5:30 ਦਾ ਟਾਈਮ ਆ ਜੀ।
ਠੀਕ ਹੈ ਜੀ।
ਤੇ ਉਹ ਸਾਡੇ ਮਗਰ ਬੰਦਿਆਂ ਨੇ ਆਣ ਕੇ, ਤਿੰਨਾਂ ਨੇ ਸਾਡੇ ਮੋਹਰੇ ਆਣ ਕੇ ਨਹਿਰ ਤੋਂ ਮਤਲਬ ਉਤਰਦਿਆਂ ਹੀ ਮੋਟਰਸਾਈਕਲ ਮੋਹਰੇ ਲਾ ਲਿਆ ਉਹਨੇ।
ਅੱਛਾ ਜੀ।
ਤੇ ਮੈਨੂੰ ਕਹਿੰਦੇ ਵੀ ਜੋ ਹੈਗਾ ਤੇਰੇ ਕੋਲ ਕੱਢ ਦੇ।
ਅੱਛਾ ਜੀ।
ਤੇ ਫਿਰ ਉਹ ਇਸ ਕਰਕੇ ਕਹਿਣ ਲੱਗੇ ਤਾਂ ਅਸੀਂ ਜੀ ਮਤਲਬ ਕਿ ਦੇਖ ਕੇ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਤਾਂ ਵੀ ਥੋੜ੍ਹਾ ਥੋੜ੍ਹਾ ਵੀ ਆ ਇਕੱਠੇ ਕਰਦੇ 10-10 ਰੁਪਈਏ, ਵੀ ਸਾਡੇ ਕੋਲ ਭਰਾਵਾ ਕੀ ਆ, ਹੈਂ। ਤੇ ਫਿਰ ਉਹਨੇ ਮਤਲਬ ਕਿ ਦਾਤ ਕੱਢਿਆ, ਇੱਕ ਬੰਦੇ ਨੇ ਕਿਹਾ ਉਹਨਾਂ ਚੋਂ ਵੀ ਦਾਤ ਕੱਢ ਵੀ ਇਹਦੇ ਮਾਰ ਤਾਂ ਇਹਨੂੰ ਫੇਰ ਦੇਣੇ ਪੈਸੇ ਤੈਨੂੰ।
ਅੱਛਾ।
ਤੇ ਮੈਂ ਜੀ ਫਿਰ ਉਹ ਦਾਤ ਦੇਖ ਕੇ ਫਿਰ ਉਹਨੇ ਮੇਰਾ ਮਤਲਬ ਕਿ ਮੋਬਾਈਲ ਵੀ ਖੋਹ ਲਿਆ ਤੇ ਉਹ ਮੋਬਾਈਲ ਸੀਗਾ 13,000 ਦਾ।
ਠੀਕ ਹੈ ਜੀ।
ਤੇ ਬਾਕੀ 10,000 ਰੁਪਈਆ ਮੈਂ ਕਿਸੇ ਨੂੰ ਦੇਣਾ ਸੀਗਾ, ਮੇਰੇ ਕੋਲ ਸੀ ਜੇਬ ਦੇ ਵਿੱਚ।
ਅੱਛਾ ਜੀ।
ਤੇ ਉਹ ਵੀ ਕੱਢ ਲਿਆ।
ਅੱਛਾ ਜੀ।
ਤੇ ਬਾਕੀ ਫਿਰ ਮੈਨੂੰ ਇੱਦਾਂ ਡਰਾ ਕੇ ਮਤਲਬ ਕਿ ਸਾਰੇ ਪੈਸੇ ਖੋਹੇ ਗਏ ਆ ਤੇ ਸਾਡੀ ਮਿਹਰਬਾਨੀ ਆ ਮਤਲਬ ਕਿ।
ਸ਼ਿਵ ਨਰੈਣ ਜੀ, ਜਿਹੜਾ ਉਹ ਮੁੰਡੇ ਨੌਜਵਾਨ ਆਏ ਆ, ਕੀ ਉਹਨਾਂ ਨੇ ਮੂੰਹ ਢੱਕੇ ਹੋਏ ਸੀਗੇ?
ਹਾਂਜੀ, ਹਾਂਜੀ, ਉਹ
ਮੋਟਰਸਾਈਕਲ ਕਿਹੜੇ ਰੰਗ ਦਾ ਸੀਗਾ?
ਉਹ ਜੀ ਕਾਲੇ ਰੰਗ ਦਾ ਆਪਣੇ ਸੀਗਾ ਸਪਲੈਂਡਰ, ਤੇ ਮੈਂ ਨੰਬਰ ਨਹੀਂ ਉਹਦਾ ਦੇਖ ਸਕਿਆ।
ਅੱਛਾ।
ਤੇ ਜਦ ਮੇਰੇ ਤੇ ਉਹਨੇ ਉਹ ਦਾਤ ਮਤਲਬ ਕਿ ਤਾਣਿਆ।
ਠੀਕ ਹੈ ਜੀ।
ਤੇ ਫਿਰ ਉਹ ਨਹੀਂ ਦੂਜੇ ਬੰਦੇ ਨੇ ਮੇਰੀ ਜੇਬ ਦੇ ਵਿੱਚੋਂ ਮੋਬਾਈਲ ਵੀ ਕੱਢ ਲਿਆ ਤੇ ਪੈਸੇ ਵੀ ਕੱਢ ਲਏ ਤੇ ਬਾਕੀ ਲਾਇਸੈਂਸ ਵੀ ਉਸ ਕਾਪੀ ਦੇ ਵਿੱਚ ਆ।
ਠੀਕ ਹੈ ਜੀ।
ਤੇ ਬਾਕੀ ਆਧਾਰ ਕਾਰਡ ਵੀ ਹੈਗਾ ਆ।
ਤੁਹਾਡਾ ਸਾਰੇ ਜ਼ਰੂਰੀ ਕਾਗਜ਼ ਉਹਦੇ ਵਿੱਚ ਹੀ ਆ?
ਹਾਂਜੀ, ਵਿੱਚੇ, ਵਿੱਚੇ, ਵਿੱਚੇ।
ਤੇ ਤੁਸੀਂ ਇਸ ਘਟਨਾ ਸੰਬੰਧੀ ਕੋਈ ਰਿਪੋਰਟ ਵੀ ਲਿਖਾਈ ਆ?
ਹਾਂਜੀ, ਅਸੀਂ ਅੱਪਰੇ ਜਾ ਕੇ ਤੇ ਉਹੀ 5:30 ਵਜੇ ਇਹ ਦਬਾਕਾ ਹੋਇਆ। ਅਸੀਂ 6 ਵਜੇ ਜਾ ਕੇ ਅੱਪਰੇ ਜਾ ਕੇ ਰਿਪੋਰਟ ਆਪਣੇ ਤੇ ਲਿਖਾ ਕੇ ਆਏ ਆ ਤੇ ਫਿਰ ਉਹਨੇ ਸਾਨੂੰ ਕਿਹਾ ਵੀ ਤੁਸੀਂ ਮੌਕਾ ਦਿਖਾ ਲਓ।
ਠੀਕ ਹੈ।
ਫਿਰ ਅਸੀਂ ਉਹਨਾਂ ਨੂੰ ਨਾਲ ਜਾ ਕੇ ਉੱਥੇ ਮੌਕਾ ਦਿਖਾ ਲਿਆ।
ਅੱਛਾ ਜੀ।
ਤੇ ਫਿਰ ਉਹਨੇ ਮਤਲਬ ਕਿ ਹਜੇ ਤੇ ਕੁਝ ਨਹੀਂ ਕੀਤਾ ਹੈਗਾ ਵੀ ਬਾਕੀ ਸਾਡੀ ਇਹ ਬੇਨਤੀ ਆ ਵੀ ਇਦਾਂ ਦੇ ਬੰਦਿਆਂ ਦੇ ਨੱਥ ਪਾਈ ਜਾਵੇ। ਤੇ ਬਾਕੀ ਆਪਾਂ ਗਰੀਬ ਆਦਮੀ ਆ ਜੀ, ਆਪਾਂ ਤਾਂ ਇਹੀ ਉਹੀ ਕਰਨਾ ਉਹੀ ਖਾਣਾ ਤੇ ਸਾਨੂੰ ਤਾਂ ਬਹੁਤ ਮਤਲਬ ਕਿ ਉਹਨੇ ਉਹ ਧੱਕਾ ਲਾਤਾ, ਮਤਲਬ ਕਿ 13,000 ਦਾ ਮੋਬਾਈਲ ਸੀਗਾ, ਬਾਕੀ ਪੈਸੇ ਸੀਗੇ ਅਸੀਂ ਕਿਸੇ ਦੇ ਦੇਣੇ ਸੀਗੇ ਤੇ ਆਪਣੇ ਉਹ ਵੀ ਸਾਰੇ ਲੁੱਟ ਲਏ ਆ। ਤੇ ਵੀ ਸਾਡੀ ਹੁਣ ਮਿਹਨਤ ਆ ਜੀ ਮਤਲਬ ਕਿ ਇਸ ਕਰਕੇ ਵੀ ਇਦਾਂ ਦੇ ਬੰਦਿਆਂ ਨੂੰ ਪੁਲਿਸ ਨੂੰ ਵੀ ਬੇਨਤੀ ਆ ਵੀ ਸਾਰਿਆਂ ਨੂੰ ਵੀ ਇਹ ਉਹਨਾਂ ਨੂੰ ਕਿ ਫੜਨਾ ਚਾਹੀਦਾ।
ਧੰਨਵਾਦ।